ਬੀਤੀ ਰਾਤ ਖਰੜ ਹਾਈਵੇ ਦੇ ਉੱਤੇ ਹੋਇਆ ਭਿਆਨਕ ਹਾਦਸਾ, ਟਰੱਕ ਦੇ ਨਾਲ ਹੋਈ ਕਾਰ ਦੀ ਭਿੜੰਤ। ਚਸ਼ਮਦੀਦ ਦੀ ਮੰਨੀਏ ਤਾਂ ਇਸ ਮੌਕੇ ਦੇ ਉੱਤੇ ਟਰੱਕ ਦੀ ਉਹਨਾਂ ਨੇ ਕਿਹਾ ਕੋਈ ਗਲਤੀ ਨਹੀਂ ਸੀ।
ਉਹ ਡਰਾਈਵਰ ਦਾ ਫੋਨ ਤੇ ਚਾਬੀ ਬਾਈ।
ਇਹਨੇ ਉੱਥੇ ਗੱਡੀ ਮਾਰੀ, ਡਰਾਈਵਰ ਨੇ ਬਹੁਤ ਬਚਾਓ ਕਰਿਆ।
ਡਰਾਈਵਰ ਦਾ ਕੋਈ ਕਸੂਰ ਨਹੀਂ, ਇਹਦੇ ਫੁੱਟਬਾਲ ਨਾਲ ਗੱਡੀ ਮਾਰੀ ਆ।
ਉਹ ਵਿਚਾਰਾ ਬਾਹਰ ਦਾ ਨੰਬਰ ਹੈਗਾ।
ਡਰਾਈਵਰ ਦੀ ਗਲਤੀ ਨਹੀਂ ਹੈਗੀ ਯਾਰ।
ਟਰੱਕ ਦੀ ਕੋਈ ਗਲਤੀ ਨਹੀਂ ਜੀ। ਟਰੱਕ ਤਾਂ ਉੱਥੇ ਪਿਆ
ਪਿੱਛੋਂ ਟਰੱਕ ਉਹ ਵਿਚਾਰਾ ਡਰ ਗਿਆ, ਹੋਰ ਕੀ ਕਰੇ।
ਬਹੁਤ ਬ੍ਰੇਕਾਂ ਲਾਈਆਂ ਦੇਖੋ ਖਿੱਚ ਕੇ। ਟਰੱਕ ਦਾ ਕੋਈ ਕਸੂਰ ਨਹੀਂ ਹੈਗਾ। ਤੇ ਰੋਡ ਪਰ ਖੜੀ ਵੀ ਟਰੱਕ ਦਾ ਕੋਈ ਕਸੂਰ ਨਹੀਂ, ਟਰੱਕ ਵਾਲਾ ਭੱਜ ਗਿਆ, ਉਹ ਫੋਨ ਸਿੱਟ ਗਿਆ ਤਾਂ ਚਾਬੀ ਸਿੱਟ ਗਿਆ ਤਾਂ ਚਾਬੀ ਮੈਂ ਚਾਬੀ
ਇਹਦਾ ਨੰਬਰ ਦੇਵੋਗੇ? ਆਈ ਵਿਟਨੈਸ ਕਈ ਵਾਰ ਕਈ ਵਾਰੀ ਬੰਦੇ ਨੂੰ ਲੋੜ ਪੈ ਜਾਂਦੀ।
ਵੀਰ ਮੈਂ ਬਾਹਰ ਨੂੰ ਜਾਣਾ, ਸੌਰੀ ਯਾਰ, ਇਹ ਹਾਂ,
ਅੱਜ ਨਹੀਂ, ਫਿਰ ਕਦੇ ਲੋੜ ਪੈ ਜੇ ਤਾਂ।
ਇਹ ਫੋਨ ਔਰ ਚਾਬੀ ਕਿਹਦੀ ਹੈ?
ਇਹ ਡਰਾਈਵਰ ਦੀ ਟਰੱਕ ਵਾਲੇ ਦੀ,
ਇਹ ਫੋਨ ਤੇ
ਇਹ ਡਰਾਈਵਰ ਦੀ।
ਡਰਾਈਵਰ ਤੇ ਚਾਬੀ ਹੈ। ਇਹਨਾਂ ਦਾ ਕਹਿਣ ਦਾ ਮਕਸਦ ਕਹਿੰਦੇ ਵੀ ਡਰਾਈਵਰ, ਟਰੱਕ ਵਾਲੇ ਡਰਾਈਵਰ ਦੀ ਕੋਈ ਗਲਤੀ ਨਹੀਂ ਹੈ, ਗਲਤੀ ਗੱਡੀ ਵਾਲਿਆਂ ਦੀ ਹੈ।
ਹਾਂ,
ਕਹਿੰਦੇ ਇਹਨਾਂ ਦੀ ਡਰਿੰਕ ਕੀਤੀ ਹੋਈ ਸੀ ਪਹਿਲਾਂ, ਇਹਨਾਂ ਨੇ ਡਿਵਾਈਡਰ ਫੁੱਟਪਾਥ 'ਚ ਮਾਰੀ ਹੈ, ਫਿਰ ਕਹਿੰਦੇ
ਦਾਰੂ ਤਾਂ ਗਲਾਸ ਵਿੱਚ ਹੀ ਪਏ ਸੜਕ।
ਵਿੱਚੇ ਵੇ ਟਰੱਕ ਜਾ ਕੇ ਸਾਈਡ ਮੈਂ ਕਰਿਆ, ਇੱਥੋਂ ਟਰੱਕ ਮੈਂ ਕਰਿਆ ਸਾਈਡ ਜਾ ਕੇ ਉੱਥੇ ਲੈ ਕੇ ਆਇਆ।
ਉਹਦੇ ਵਿੱਚ ਟਰੱਕ ਦੇ ਵਿੱਚ ਜਾ ਕੇ ਗੱਡੀ।
ਮਤਲਬ
ਇਹ ਭਾਈ ਸਾਹਿਬ ਆਈ ਵਿਟਨੈਸ ਨੇ ਜੀ।
ਇਹ ਚਾਬੀ ਯਾਰ ਜਿਹੜੀ ਉਹ ਦਿੱਤਾ ਤੁਹਾਨੂੰ।
ਫੋਨ ਦਿੱਤਾ ਜੀ
ਇਹ ਟਰੱਕ ਇਹ ਟਰੱਕ ਦੀ।
ਕੀ ਹੋਇਆ ਕੀ ਸੀ ਬਾਈ ਜੀ? ਬਾਈ ਜੀ, ਹੋਇਆ ਕੀ ਸੀ?
ਬਾਈ ਜੀ, ਕੁਝ ਨਹੀਂ ਹੋਇਆ, ਐਕਸੀਡੈਂਟ ਹੋਇਆ ਇੱਥੇ, ਫੁੱਟਬਾਲ ਨਾਲ ਵੱਜ ਕੇ ਟਰੱਕ ਥੱਲੇ ਵੱਜੀ ਗੱਡੀ ਜਾ ਕੇ, ਬਸ ਉਹਨਾਂ ਕੁ ਫਰਕ ਪਿਆ
ਮਤਲਬ ਜਿਹੜੇ ਬੰਦੇ ਫੱਟੜ ਹੋਏ, ਗਲਤੀ ਤੁਹਾਨੂੰ ਕਿਹਦੀ ਲੱਗਦੀ, ਉਹਨਾਂ ਦੀ ਕਿ ਟਰੱਕ ਦੀ?
ਬਾਈ ਜੀ। ਟਰੱਕ ਦਾ ਤਾਂ ਕੋਈ ਲੱਗਿਆ ਨਹੀਂ ਸਾਨੂੰ, ਲੱਗਿਆ ਕੁਛ ਆਪਾਂ ਨੂੰ ਟਰੱਕ ਦੀ ਗਲਤੀ, ਆਪਾਂ ਸਾਰੇ ਇਕੱਠੇ ਖੜੇ ਆ।
ਤੇ ਇਹ ਬੰਦੇ ਨੇ ਦਾਰੂ ਪੀਤੀ ਹੋਈ, ਉਹਨੇ ਮਾਰੀ ਹੈ ਡਿਵਾਈਡਰ ਦੇ ਉੱਤੇ ਗੱਡੀ। ਫਿਰ ਟਰੱਕ ਵਾਲੇ ਨੇ ਬਚਾਓ ਕਰਦੇ ਹੋਏ ਫਿਰ ਵੀ ਬਚਾਇਆ, ਲੇਕਿਨ ਉਹ ਬਾਹਰ ਦਾ ਨੰਬਰ।
ਆਹ ਦੇਖੋ ਬ੍ਰੇਕਾਂ ਕਿੱਥੇ ਤੱਕ ਦਾ ਟਰੱਕ ਦੀਆਂ ਲੱਗੀਆਂ ਹੋਈਆਂ।